ਹਾਂਜੀ ਵਾਹਿਗੁਰੂ, ਕਿਹੜੀ ਜਗ੍ਹਾ ਤੋਂ ਆਏ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੇ ਸਾਧ ਸੰਗਤ ਜੀ, ਅਸੀਂ ਆਏ ਹਾਂ ਰਮਦਾਸ ਤੋਂ, ਬਾਬਾ ਬੁੱਢਾ ਸਾਹਿਬ ਜੀ ਦਾ। ਆਏ ਰੰਧਾਵਾ ਪਰਿਵਾਰ ਦੇ ਨਾਲ ਵਾ, ਬਾਬਾ ਬੁੱਢਾ ਸਾਹਿਬ ਦੀ ਅੰਸ਼ ਬੰਸ ਤੋਂ। ਮੈਂ ਸਭ ਤੋਂ ਛੋਟੀ ਨੂੰਹ ਆ ਬਾਬਾ ਜੀ ਦੀ। ਬਾਬਾ ਜੀ ਨੇ ਮੇਰੀ ਬੇਟੀ ਨੂੰ ਵੀ ਪੁਲਿਸ ਦੀ ਨੌਕਰੀ ਇੱਥੋਂ ਦਿੱਤੀ। ਬਾਬਾ ਜੀ ਨੇ ਮੇਰੀ ਬੇਟੀ ਦੇ ਹੌਲਦਾਰੀ ਦਾ ਟੈਸਟ ਵੀ ਇੱਥੋਂ ਕੀਤਾ। ਮੈਨੂੰ ਬੜੀ ਭਿਆਨਕ ਬਿਮਾਰੀ ਲੱਗੀ ਸੀ, ਉਹ ਵੀ ਬਾਬਾ ਜੀ ਨੇ ਇੱਥੋਂ ਠੀਕ ਕੀਤੀ। ਹੁਣ ਮੇਰੇ ਜਵਾਈ ਦਾ ਵੀ ਹੌਲਦਾਰੀ ਦਾ ਇੱਥੋਂ ਟੈਸਟ ਕਲੀਅਰ ਹੋਇਆ। ਮੈਨੂੰ ਬਹੁਤ ਝੋਲੀਆਂ ਭਰ ਭਰ ਕੇ ਬਾਬਾ ਜੀ ਨੇ ਦਿੱਤਾ। ਮੈਂ ਬਾਬਾ ਜੀ ਦਾ ਬਹੁਤ ਬਹੁਤ ਸ਼ੁਕਰਾਨਾ ਕਰਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ।
ਕਿੰਨੇ ਸਮੇਂ ਬਾਅਦ ਆਉਂਦੇ ਤੇ?
ਇੱਥੇ ਅਸੀਂ ਪਹਿਲੇ ਤਾਂ ਹਰ ਐਤਵਾਰ ਦੇ ਐਤਵਾਰ ਚ ਪਹਿਰੇ ਮੇਰੀ ਬੇਟੀ ਦੋ ਸਾਲ ਕੱਟਦੀ ਰਹੀ ਹੈ। ਉਸ ਤੋਂ ਬਾਅਦ ਇੱਕ ਦੋ ਸਾਲ ਅਸੀਂ ਹਰ ਐਤਵਾਰ ਮੱਥਾ ਟੇਕਣ ਆਉਂਦੇ ਰਹੇ ਹਾਂ ਤੇ ਹੁਣ ਬੇਟੀ ਦਾ ਵਿਆਹ ਹੋ ਗਿਆ। ਹੁਣ ਮੈਂ ਕਦੇ ਕਦੇ ਆਉਂਦੀ ਆ ਤੇ ਘਰ ਬਾਬਾ ਜੀ ਦੀ ਆਏ ਬਾਬਾ ਜੀ ਸਰੂਪ ਰੱਖਿਆ ਹੋਏ ਤੇ ਰੋਜ਼ ਅਗਰਬੱਤੀ ਕਰੀਦੀ, ਨਮਸਕਾਰ ਕਰੀਦੀ ਹੈ। ਘਰ ਬਹਿ ਕੇ ਝੋਲੀਆਂ ਅੱਡ ਕੇ ਮੰਗ ਲਈਦਾ।
ਅੱਜ ਪਰਿਵਾਰ ਦਾ ਹੋਰ ਜੀ ਕੋਈ ਆਇਆ ਨਾਲ?
ਮੇਰੇ ਪਰਿਵਾਰ ਚ ਅੱਠ ਨੌ ਜੀ ਨੇ ਆਈ ਆ, ਆਪਣੇ ਰਮਦਾਸ ਦੀ ਸੰਗਤ ਆਈ ਹੈ। ਆ ਨੌ ਜੀ ਆਈ ਆਇਆ, ਦਸਵਾਂ ਸਾਡਾ ਡਰਾਈਵਰ ਹੈ, ਗੱਡੀ ਤੇ ਕਿਰਾਏ ਦਾ।
ਤੇ ਕਿਵੇਂ ਦਾ ਲੱਗ ਰਿਹਾ ਤੁਹਾਨੂੰ?
ਬਹੁਤ ਵਧੀਆ, ਬਹੁਤ ਵਧੀਆ। ਬੜੀ ਖੁਸ਼ੀ ਹੁੰਦੀ ਇੱਥੇ ਆ ਕੇ ਸਾਨੂੰ ਬਹੁਤ। ਇੱਥੇ ਤਾਂ ਬਾਬਾ ਜੀ ਨੇ ਸਾਡੀਆਂ ਝੋਲੀਆਂ ਭਰੀਆਂ ਤੇ ਮੈਂ ਪਹਿਲੀ ਵਾਰੀ ਸੇਵਾ ਕਰਨੀ। ਬਾਬਾ ਜੀ ਨੇ ਬਹੁਤ ਝੋਲੀਆਂ ਭਰੀਆਂ ਸਾਡੀਆਂ ਇੱਥੇ। ਬਹੁਤ ਮੈਨੂੰ ਮਿਲਿਆ ਇੱਥੋਂ। ਇਹ ਦਰ ਤੋਂ ਇਲਾਵਾ ਕਿਤੋਂ ਨਹੀਂ ਮਿਲਦਾ, ਸਭ ਕੁਝ ਇੱਥੋਂ ਮਿਲਦਾ।
ਬਹੁਤ ਬਹੁਤ ਧੰਨਵਾਦ।